ਸਤਿ ਸ਼੍ਰੀ ਅਕਾਲ, ਤੁਸੀਂ Dastak ਨਾਲ ਜੁੜੇ ਹੋਏ ਹੋ। ਮੈਨੂੰ ਬਹੁਤ ਚੰਗਾ ਲੱਗਦਾ ਕਿ ਮੈਂ ਜਦੋਂ ਕੋਈ ਮੇਰੇ ਮਨ ਦੇ ਵਿੱਚ ਖਿਆਲ ਆਉਂਦਾ, ਕੋਈ ਸੋਹਣਾ ਜਿਹਾ ਟੌਪਿਕ ਆਉਂਦਾ ਕਿ ਮੇਰੇ ਕੋਲ ਸਾਂਝਾ ਕਰਨ ਲਈ ਤੁਸੀਂ ਹੈਗੇ ਹੋ, ਮੇਰੇ ਲਿਸਨਰਸ, ਬਹੁਤ ਪਿਆਰੇ ਪਿਆਰੇ ਸਰੋਤੇ ਜਿਹੜੇ Dastak ਨੂੰ ਹੁੰਗਾਰਾ ਦੇ ਰਹੇ ਹੋ, ਮੇਰੀਆਂ ਗੱਲਾਂ ਸੁਣਦੇ ਹੋ ਤੇ ਨਾਲ ਆਪਣਾ ਲਿਖਤੀ ਕਮੈਂਟ ਕਰਕੇ ਵਿਚਾਰਾਂ ਦੀ ਸਾਂਝ ਵੀ ਆਪਾਂ ਪਾਉਂਦੇ ਹੈਗੇ ਆ। ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਇਸ ਗੱਲੋਂ ਸ਼ੁਕਰੀਆ। ਤੇ ਅੱਜ ਜਿਹੜੀ ਮੈਂ ਗੱਲ ਕਰਨੀ ਹੈਗੀ ਸੀਗੀ, ਮੈਂ ਚਾਹ ਦੇ ਕੱਪ ਦੇ ਨਾਲ ਹੀ ਗੱਲ ਸ਼ੁਰੂ ਕਰਨ ਲੱਗੀ ਹਾਂ। ਚਾਹ ਪੀ ਰਹੀ ਸੀ ਤੇ ਸੋਚਿਆ ਤੁਹਾਡੇ ਨਾਲ ਗੱਲ ਕਰਾਂ। ਅੱਜ ਦਾ ਜਿਹੜਾ ਵਿਸ਼ਾ ਹੈਗਾ ਇਹ ਵੀ ਆਪਣੀ ਸੁੰਦਰਤਾ ਨਾਲ ਹੀ ਜੁੜਿਆ ਹੋਇਆ। ਪਿਛਲੇ ਦੋ ਕੁ ਜਿਹੜੇ ਐਪੀਸੋਡ ਆ ਉਹ ਇਸੇ ਤਰ੍ਹਾਂ ਦੇ ਆਪਾਂ ਚਿਹਰੇ ਦੀ ਸੁੰਦਰਤਾ ਨੂੰ ਲੈ ਕੇ, ਚਿਹਰੇ ਦੇ ਮੇਕਅਪ ਨੂੰ ਲੈ ਕੇ ਗੱਲ ਕੀਤੀ ਸੀ ਤੇ ਅੱਜ ਅਸੀਂ ਇੱਕ ਹੋਰ ਇਹਦੇ ਨਾਲ ਮੈਂ ਐਡ ਕਰ ਲਈ ਗੱਲ ਕਿ ਹਾਸਾ ਜਿਹੜਾ ਹੈਗਾ ਉਹ ਸਾਡੀ ਸਿਹਤ ਲਈ ਕਿੰਨਾ ਜ਼ਰੂਰੀ ਹੈ। ਸਾਡੀ ਮਾਨਸਿਕ ਸਿਹਤ ਦੇ ਨਾਲ ਨਾਲ ਨਾ ਉਹ ਸਾਡੇ ਜਿਹੜਾ ਚਿਹਰਾ ਹੈਗਾ, ਜਿਹੜਾ ਬਾਹਰੀ ਤੌਰ ਤੇ ਦਿਖਦਾ ਹੈ ਨਾ, ਉਹਨੂੰ ਵੀ ਉਹ ਖੂਬਸੂਰਤ ਕਰ ਦਿੰਦਾ। ਤੇ ਹਾਸੇ ਦੇ ਵਿੱਚ ਇੰਨਾ ਕੁਛ ਲੁਕਿਆ ਹੁੰਦਾ ਕਿ ਸਾਨੂੰ ਕਿਸੇ ਓਪਰੇ ਮੇਕਅਪ ਦੀ ਲੋੜ ਨਹੀਂ, ਸਾਨੂੰ ਕੋਈ ਬਹੁਤੀਆਂ ਹੋਰ ਕੋਸ਼ਿਸ਼ਾਂ ਕਰਨ ਦੀ ਲੋੜ ਨਹੀਂ, ਸਿਰਫ ਹੱਸਣਾ ਹੀ ਇੱਕ ਇਹੋ ਜਿਹੇ ਟੌਨਿਕ ਦਾ ਕੰਮ ਕਰਦਾ। ਤੇ ਅੱਜ ਅਸੀਂ ਸਾਰੀ ਗੱਲਬਾਤ ਜਿਹੜੀ ਆ ਉਹ ਕਰਨੀ ਹੈ ਕਿ ਹਾਸਾ ਸਾਡੇ ਲਈ ਕਿੰਨਾ ਜ਼ਰੂਰੀ ਹੈ, ਹਾਸੇ ਦਾ ਕੀ ਵਿਗਿਆਨ ਹੈ ਹਨਾ ਜਿਹੜਾ ਸਾਡੇ ਨਾਲ ਜੁੜਿਆ ਹੋਇਆ। ਸੋ ਅੱਜ ਆਪਾਂ ਇਹੀ ਗੱਲਾਂ ਬਾਤਾਂ ਕਰਾਂਗੇ, ਬਹੁਤ ਕੰਮ ਆਉਣ ਵਾਲੀਆਂ ਨੇ, ਤੁਸੀਂ ਧਿਆਨ ਨਾਲ ਸੁਣਦੇ ਰਹਿਣਾ। ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਹਾਸਾ ਇੱਕ ਇਹੋ ਜਿਹੀ ਐਕਸਰਸਾਈਜ਼ ਹੈ ਜਿਹਦੇ ਨਾਲ ਸਾਡੇ ਜਿਹੜਾ ਚਿਹਰੇ ਦਾ ਬਲੱਡ ਸਰਕੂਲੇਸ਼ਨ ਹੈ ਉਹ ਤੇਜ਼ ਹੁੰਦਾ ਹੈ। ਹੱਸਦੇ ਰਹਿਣ ਨਾਲ, ਉੱਚੀ ਉੱਚੀ ਹਾਸਾ ਹੱਸਦੇ ਰਹਿਣ ਨਾਲ ਇਹੋ ਜਿਹਾ ਚਿਹਰੇ ਤੇ ਗਲੋ ਆਉਂਦਾ ਹੈ ਜਿਹੜਾ ਵਰਕਆਊਟ ਤੋਂ ਬਾਅਦ ਆਉਂਦਾ ਜਿਸ ਤਰ੍ਹਾਂ ਦਾ ਗਲੋ। ਤੇ ਇਹ ਹਾਸਾ ਅਜਿਹਾ ਹੁੰਦਾ ਕਿ ਜਿਹਦੇ ਲਈ ਹੋਰ ਬਹੁਤੀ ਐਕਸਰਸਾਈਜ਼ ਕਰਨ ਦੀ ਲੋੜ ਨਹੀਂ, ਕਿ ਸਾਡੀ ਜਿਹੜੀ ਮੁਸਕਾਨ ਹੈ ਉਹੀ ਕੰਮ ਕਰ ਜਾਂਦੀ ਆ। ਸੋ ਹਾਸਾ ਜ਼ਿੰਦਗੀ ਦੇ ਵਿੱਚ ਇੰਨਾ ਕੁ ਅਹਿਮੀਅਤ ਰੱਖਦਾ ਹੈ ਕਿ ਜਿੱਥੇ ਵੀ ਮੌਕਾ ਮਿਲੇ ਉੱਥੇ ਖੂਬ ਹੱਸੋ, ਹੱਸਣ ਖੇਡਣ ਵਾਲੇ ਲੋਕਾਂ ਦੇ ਵਿੱਚ ਜਾਓ, ਉਹਨਾਂ ਨੂੰ ਮਿਲੋ, ਪਰਿਵਾਰ ਦੇ ਵਿੱਚ ਬੈਠੋ, ਹਾਸਾ ਠੱਠਾ ਕਰੋ, ਹਾਸੀਆਂ ਖੇਡੀਆਂ ਆਪਾਂ ਜਿਹਨੂੰ ਕਹਿੰਦੇ ਆ ਉਹ ਕਰਦੇ ਰਹੋ। ਇੱਕ ਬੱਚੇ ਨੂੰ, ਨਿੱਕੇ ਬੱਚੇ ਨੂੰ ਜਦੋਂ ਅਸੀਂ ਹਸਾਉਂਦੇ ਹਾਂ, ਉਹਦੇ ਕੁਤਕੁਤਾੜੀਆਂ ਕਰਦੇ ਹਾਂ ਤਾਂ ਉਹ ਕਿੰਨਾ ਖੁੱਲ੍ਹ ਕੇ ਹੱਸਦਾ। ਬੱਚੇ ਨੂੰ ਹੱਸਦਾ ਵੇਖ ਕੇ ਅਸੀਂ ਵੀ ਹੱਸਦੇ ਹਾਂ ਤੇ ਇਹ ਸਭ ਤੋਂ ਸੋਹਣੀ ਐਕਸਰਸਾਈਜ਼ ਹੈ ਚਿਹਰੇ ਦੀ। ਚਿਹਰਾ ਇਹਦੇ ਨਾਲ ਸੱਚੀ ਕੁਦਰਤੀ ਤੌਰ ਤੇ ਚਮਕ ਉੱਠਦਾ ਹੈ। ਜਿਹੜਾ ਸਟ੍ਰੈਸ ਹੈ ਨਾ, ਬਿਨਾਂ ਵਜ੍ਹਾ ਦਾ ਸਟ੍ਰੈਸ ਅਸੀਂ ਲੈਂਦੇ ਹਾਂ, ਉਹ ਸਾਡੀ ਬਾਡੀ ਦਾ ਦੁਸ਼ਮਣ ਹੈ, ਸਾਡੇ ਚਿਹਰੇ ਦਾ ਵੀ ਦੁਸ਼ਮਣ ਹੈ। ਤੇ ਇੱਕ ਹਾਸਾ ਇਹੋ ਜਿਹਾ ਟੌਨਿਕ ਹੈ ਜਿਹੜਾ ਸਾਡੇ ਸਟ੍ਰੈਸ ਨੂੰ ਘੱਟ ਕਰਦਾ ਹੈ, ਇੱਕ ਟੌਨਿਕ ਦਾ ਕੰਮ ਕਰਦਾ ਹੈ। ਹਾਸਾ ਸਾਡੀ ਬਾਡੀ ਦੇ ਵਿੱਚੋਂ ਸਟ੍ਰੈਸ ਹਾਰਮੋਨ ਨੂੰ ਘਟਾਉਂਦਾ ਹੈ ਤੇ ਹੱਸਦੇ ਰਹਿਣ ਨਾਲ ਜਿਹੜੇ ਸਾਡੇ ਅੱਖਾਂ ਦੇ ਆਲੇ ਦੁਆਲੇ ਫਿੱਕਾਪਣ ਹੁੰਦਾ, ਇੱਕ ਕਾਲਾਪਨ ਹੁੰਦਾ ਹੈ ਨਾ, ਉਹ ਵੀ ਕਿਤੇ ਨਾ ਕਿਤੇ ਦੂਰ ਹੁੰਦਾ। ਸੋ ਹਾਸਾ ਇੰਨਾ ਕੁ ਜ਼ਰੂਰੀ ਹੈ, ਸਭ ਤੋਂ ਵਧੀਆ ਮੈਡੀਸਨ ਆ ਕਿ ਅਸੀਂ ਆਪਦੇ ਸਰੀਰ ਨੂੰ ਤੇ ਨਾਲ ਨਾਲ ਆਪਦੇ ਚਿਹਰੇ ਨੂੰ ਵੀ ਚਮਕਦਾ ਦਮਕਦਾ ਰੱਖ ਸਕਦੇ ਹਾਂ ਇਹਨਾਂ ਹਾਸਿਆਂ ਦੇ ਨਾਲ, ਇਹਨਾਂ ਸੱਚੀ ਮੁੱਚੀ ਹੱਸੇ ਹਾਸਿਆਂ ਦੇ ਨਾਲ। ਆਰਟੀਫਿਸ਼ੀਅਲ ਹਾਸੇ ਦੀ ਮੈਂ ਗੱਲ ਨਹੀਂ ਕਰਦੀ। ਇੱਕ ਵਾਰੀ ਨਾ ਮੈਂ ਪਾਰਕ 'ਚ ਜਾ ਰਹੀ ਸੀ ਕਿਤੇ ਤੇ ਉੱਥੇ ਯੋਗਾ ਕੈਂਪ ਲੱਗਿਆ ਹੋਇਆ ਸੀ। ਗਰਮੀਆਂ 'ਚ ਇੱਕ ਯੋਗਾ ਡੇ ਹੁੰਦਾ ਤੇ ਉਹ ਲੱਗਾ ਹੋਇਆ ਸੀ ਤੇ ਮੈਂ ਕੋਲੇ ਸੈਰ ਕਰਦੀ ਜਾ ਰਹੀ ਸੀਗੀ ਤੇ ਉਹ ਨਾ ਲੋਕ ਉੱਚੀ ਉੱਚੀ ਬਾਹਾਂ ਉੱਪਰ ਕਰਕੇ ਹੱਸ ਰਹੇ ਸੀਗੇ। ਤੇ ਉਹ ਜਦੋਂ ਸਾਰਿਆਂ ਨੂੰ ਇਕੱਠਿਆਂ ਮੈਂ ਹੱਸਦਿਆਂ ਵੇਖਿਆ ਹਨਾ, ਤਾਂ ਮੇਰਾ ਤੁਰੀ ਜਾਂਦੀ ਦਾ ਮੇਰਾ ਨਾ ਹਾਸਾ ਨਿਕਲ ਗਿਆ ਸੱਚੀ ਮੁੱਚੀ। ਤੇ ਮੈਂ ਆਪਣੇ ਆਪ ਨੂੰ ਕਿਹਾ ਕਿ ਇਹ ਜਿਹੜਾ ਮੇਰਾ ਹਾਸਾ ਨਾ ਹੁਣ ਢਿੱਡੋਂ ਨਿਕਲਿਆ, ਇਹ ਅਸਲੀ ਵਾਲਾ ਹਾਸਾ ਹੈ ਜਿਹੜਾ ਕਿਤੇ ਅਲੋਪ ਹੋ ਗਿਆ, ਜਿਹੜਾ ਪਤਾ ਨਹੀਂ ਅਸੀਂ ਆਪਦੀ ਜ਼ਿੰਦਗੀ 'ਚ ਇੰਨੇ ਕੁ ਸਟ੍ਰੈਸ ਲੈ ਲਏ, ਇੰਨੇ ਕੁ ਕੰਮਾਂ ਨੂੰ ਅਸੀਂ ਬੋਝ ਮੰਨ ਲਿਆ ਕਿ ਅਸੀਂ ਹਾਸੇ ਹੱਸਣੇ ਅਸੀਂ ਘਟਾ ਤੇ। ਸੋ ਦਿਲੋਂ ਹੱਸਣਾ, ਢਿੱਡੋਂ ਹੱਸਣਾ ਬਹੁਤ ਜ਼ਰੂਰੀ ਹੈ। ਉਹਦੇ ਉਹਦੇ ਲਈ ਆਪਣੇ ਆਪ ਨੂੰ ਕੁਤਕੁਤਾੜੀਆਂ ਸਾਨੂੰ ਕਰਨੀਆਂ ਆਉਣੀਆਂ ਚਾਹੀਦੀਆਂ। ਉਹ ਕਿਹੋ ਜਿਹੀਆਂ ਕੁਤਕੁਤਾੜੀਆਂ ਹੁੰਦੀਆਂ ਕਿ ਹੱਸਦੇ ਹੋਏ ਹੱਸਮੁੱਖ ਲੋਕਾਂ ਕੋਲ ਬੈਠੋ, ਇਹੋ ਜਿਹੀਆਂ ਚੀਜ਼ਾਂ ਪੜ੍ਹੋ, ਹੱਸ ਹਲਕੇ ਫੁਲਕੇ ਸੀਰੀਅਲਸ ਦੇਖੋ, ਹੈ ਨਾ। ਤਾਂ ਉਹਦੇ ਨਾਲ ਕੀ ਹੁੰਦਾ, ਸਾਡੀ ਮਾਨਸਿਕ ਸਿਹਤ ਵੀ ਸੋਹਣੀ ਹੁੰਦੀ ਹੈ ਤੇ ਸਾਡਾ ਚਿਹਰਾ ਵੀ ਬਹੁਤ ਖੂਬਸੂਰਤ ਹੋ ਜਾਂਦਾ। ਸਾਇੰਟਿਸਟ ਦਾ ਮੰਨਣਾ ਹੈਗਾ ਕਿ ਜਿਹੜਾ ਸਾਡਾ ਹੈ ਹਾਸਾ ਹੈ ਨਾ, ਉਹ ਸਾਡੀ ਬਾਡੀ ਦੇ ਇਮਿਊਨ ਸੈਲਸ ਨੂੰ ਐਕਟੀਵੇਟ ਕਰਦਾ ਹੈ। ਤੇ ਜੇ ਸਾਡਾ ਇਮਿਊਨ ਸਿਸਟਮ ਹੀ ਸਟਰੋਂਗ ਹੋਊਗਾ, ਵਧੀਆ ਹੋਊਗਾ, ਤਾਂ ਸਾਡਾ ਜਿਹੜਾ ਚਿਹਰਾ ਉਹਦੇ ਤੇ ਜਿਹੜੇ ਦਾਗ ਧੱਬੇ ਹੈ ਜਾਂ ਕੁਛ ਵੀ ਹੈਗਾ ਉਹ ਉਸ ਤਰ੍ਹਾਂ ਦਾ ਉਹ ਸਭ ਕਲੀਅਰ ਹੋ ਜਾਊਗਾ, ਚਿਹਰਾ ਸਾਫ਼ ਸੁਥਰਾ ਹੋ ਜਾਊਗਾ, ਸੋਹਣਾ ਹੋ ਜਾਊਗਾ। ਸੋ ਹਾਸੇ ਦੇ ਵਿੱਚ ਸਾਇੰਸ ਦੇ ਨਾਲ ਰਿਲੇਟਡ ਕਿੰਨੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਸਾਇੰਟੀਫਿਕਲੀ ਸਾਡੇ ਚਿਹਰੇ ਨੂੰ ਸੋਹਣਾ ਬਣਾਉਂਦੀਆਂ ਸਿਰਫ ਹੱਸਣ ਨਾਲ। ਕਿਉਂਕਿ ਜਿਵੇਂ ਉਹ ਹੈਪੀ ਹਾਰਮੋਨਸ ਪੈਦਾ ਹੁੰਦੇ ਆ ਨਾ, ਜਿਵੇਂ ਆਪਾਂ ਕਹਿੰਦੇ ਅਸੀਂ ਖੁਸ਼ ਰਹੀਏ, ਮਾਨਸਿਕ ਤੌਰ ਤੇ ਅਸੀਂ ਸਟ੍ਰੈਸ ਫਰੀ ਰਹੀਏ, ਸੋਹਣੇ ਜਿਹੇ ਮਾਹੌਲ 'ਚ ਰਹੀਏ, ਸਕੂਨ ਭਰੇ ਮਾਹੌਲ 'ਚ ਰਹੀਏ, ਤਾਂ ਜਿਹੜੇ ਸਾਡੇ ਹੈਪੀ ਹਾਰਮੋਨਸ ਆ ਉਹ ਸਾਡੇ ਅੰਦਰ ਪੈਦਾ ਹੁੰਦੇ ਆ ਤੇ ਵੱਧਦੇ ਜਾਂਦੇ ਆ। ਤੇ ਜਦੋਂ ਉਹ ਵੱਧਦੇ ਆ ਤਾਂ ਅਸੀਂ ਨੈਚੁਰਲੀ ਖੁਸ਼ ਹੁੰਦੇ ਆ ਤੇ ਉਹਦਾ ਸਿੱਧਾ ਸਿੱਧਾ ਅਸਰ ਸਾਡੇ ਚਿਹਰੇ ਤੇ ਹੁੰਦਾ। ਜਦੋਂ ਅਸੀਂ ਉੱਚੀ ਹੱਸਦੇ ਆ ਨਾ, ਖਿੜਖੜਾ ਕੇ ਹੱਸਦੇ ਆ, ਤਾਂ ਸਾਡੀਆਂ ਜਿਹੜੀਆਂ ਚਿਹਰੇ ਦੀਆਂ ਪੰਦਰਾਂ ਵੀਹ ਮਾਸਪੇਸ਼ੀਆਂ ਜਿਹੜੀਆਂ ਉਹ ਐਕਟਿਵ ਹੁੰਦੀਆਂ ਨੇ ਤੇ ਉਹ ਚਿਹਰੇ ਦੀਆਂ ਫਾਈਨ ਲਾਈਨਸ ਨੂੰ ਘਟਾਉਂਦੀਆਂ ਨੇ। ਜਿਹੜੀ ਜੌ ਲਾਈਨ ਹੈ ਉਹ ਵਧੀਆ ਹੁੰਦੀ ਹੈ ਤੇ ਹੌਲੀ ਹੌਲੀ ਰਿੰਕਲਸ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ। ਇੱਕ ਤਰ੍ਹਾਂ ਨਾਲ ਇਹ ਵੀ ਬਹੁਤ ਵਧੀਆ ਦਵਾਈ ਹੈਗੀ ਹੈ ਜਦੋਂ ਮਾਸਪੇਸ਼ੀਆਂ ਇਸ ਤਰ੍ਹਾਂ ਕੰਮ ਕਰਦੀਆਂ ਸਿਰਫ ਹੱਸਣ ਦੇ ਨਾਲ। ਹੁਣ ਤੁਸੀਂ ਦੇਖੋ ਕਿ ਇਦੋਂ ਸਸਤੀ ਕੋਈ ਮੈਡੀਸਨ ਹੋ ਸਕਦੀ ਆ? ਸਾਨੂੰ ਕੁਛ ਵੀ ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਡਾਕਟਰ ਕੋਲ ਜਾਂਦੇ ਹਾਂ, ਦਵਾਈਆਂ ਖਾਂਦੇ ਹਾਂ, ਦਵਾਈਆਂ ਦਾ ਸਾਈਡ ਇਫੈਕਟ ਵੀ ਹੁੰਦਾ। ਹਾਸਿਆਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਹਾਸਿਆਂ ਦੇ ਫਾਇਦੇ ਹੀ ਫਾਇਦੇ ਆ, ਬਸ ਸਾਨੂੰ ਹੱਸਣਾ ਆਉਂਦਾ ਹੋਵੇ, ਸਾਨੂੰ ਹੱਸਣਾ ਤੇ ਹਸਾਉਣਾ ਆਉਣਾ ਚਾਹੀਦਾ, ਇਹ ਬਹੁਤ ਲਾਜ਼ਮੀ ਆ ਸਾਡੇ ਲਈ।
ਹੁਣ ਗੱਲ ਕਰਦੇ ਹਾਂ ਹੱਸਣ ਦੇ ਤਰੀਕਿਆਂ ਦੀ। ਉੱਚੀ ਹੱਸਣਾ, ਖਿੜਖੜਾ ਕੇ ਹੱਸਣਾ, ਮਿੰਨਾ ਮਿੰਨਾ ਹੱਸਣਾ, ਮੰਦ ਮੰਦ ਮੁਸਕਰਾਉਣਾ, ਇਹ ਸਾਰੇ ਹਾਸਿਆਂ ਦੇ ਹੀ ਤਰੀਕੇ ਹੈ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਇੱਕ ਨਿੱਕੇ ਬੱਚੇ ਕੋਲ ਜਦੋਂ ਅਸੀਂ ਉਹਨੂੰ ਖਿਡਾਉਂਦੇ ਹਾਂ ਨਾ, ਕਿਸੇ ਬੱਚੇ ਕੋਲ ਬੈਠਦੇ ਹਾਂ, ਉਹਨੂੰ ਕੁਤਕੁਤਾੜੀਆਂ ਕਰਦੇ ਹਾਂ, ਬੱਚਾ ਹੱਸਦਾ, ਉਹਨੂੰ ਦੇਖ ਕੇ ਅਸੀਂ ਵੀ ਹੱਸਦੇ ਹਾਂ, ਕਿੰਨੀ ਵਧੀਆ ਟੌਨਿਕ ਹੈਗੀ ਆ। ਇਹੋ ਜਿਹੇ ਲੋਕਾਂ ਕੋਲ ਬੈਠੋ ਜਿਨ੍ਹਾਂ ਨੂੰ ਗੱਲ-ਗੱਲ 'ਤੇ ਚੁਟਕਲੇ ਜਿਹੇ ਸੁਣਾਉਣ ਦੀ ਆਦਤ ਹੁੰਦੀ ਹੈ। ਮੇਰੀ ਇੱਕ ਫਰੈਂਡ ਆ, ਉਹ ਮੈਨੂੰ ਬਹੁਤ ਰੀਲਾਂ ਭੇਜਦੀ ਆ, ਮਤਲਬ ਦਿਨ ਦੇ ਵਿੱਚ ਉਹ ਸੱਤ ਅੱਠ ਰੀਲਾਂ ਮੈਨੂੰ ਭੇਜ ਹੀ ਦਿੰਦੀ ਹੈ, ਜਿਹਦੇ ਵਿੱਚ ਚੁਟਕਲੇ ਜਿਹੇ ਹੁੰਦੇ ਆ ਨਾ, ਹਾਸਾ ਠੱਠਾ ਜਿਹਾ ਹੁੰਦਾ। ਅਤੇ ਕਈ ਵਾਰ ਤਾਂ ਨਾ ਮੈਂ ਇਕੱਲੀ ਬੈਠ ਕੇ ਵੀ ਹੱਸਦੀ ਹਾਂ। ਅਤੇ ਇੱਕ ਰੀਲ ਸੀਗੀ, ਸ਼ਾਇਦ ਤੁਸੀਂ ਵੀ ਸਾਰਿਆਂ ਨੇ ਸੁਣੀ ਹੋਣੀ ਆ, ਉਹਦੇ ਵਿੱਚ ਨਾ ਇੱਕ ਪੋਤਾ ਐਵੇਂ ਮਜ਼ਾਕੀ ਆਪਦੇ ਦਾਦੀ ਦੀ ਵੀਡੀਓ ਬਣਾਉਂਦਾ, ਉਹਨੂੰ ਕਹਿੰਦਾ, ਦਾਦੀ ਜਦੋਂ ਤੁਹਾਡਾ ਵਿਆਹ ਹੋਇਆ ਸੀ ਤੁਸੀਂ ਕਿਵੇਂ ਆਏ ਸੀਗੇ ਇੱਥੇ, ਸਹੁਰੇ ਘਰ ਕਿਵੇਂ ਪਹੁੰਚੇ? ਅਤੇ ਕਹਿੰਦੀ ਬਸ ਐਵੇਂ ਕੁੱਤਿਆਂ ਵਾਂਗੂ ਘੜੀਸ ਲਿਆਏ। ਮਤਲਬ ਉਹਨੇ ਇੰਨੇ ਸੋਹਣੇ ਤਰੀਕੇ ਉਹਨੂੰ ਕਿਹਾ ਨਾ, ਤਾਂ ਮਤਲਬ ਬੜਾ ਹੀ ਮੈਂ ਹਾਂ ਇਕੱਲੀ ਬੈਠ ਕੇ ਹੱਸੀ। ਇਸ ਤਰ੍ਹਾਂ ਦੀਆਂ ਹੋਰ ਵੀ ਅਨੇਕਾਂ ਰੀਲਾਂ ਹੁੰਦੀਆਂ ਨੇ ਜਿਹੜੀਆਂ ਅੱਜ ਅਸੀਂ ਅੱਜ ਦੇਖਦੇ ਹਾਂ ਨਾ, ਜੇ ਦੇਖਣੀਆਂ ਹੀ ਆ ਰੀਲਾਂ ਤਾਂ ਇਸ ਤਰ੍ਹਾਂ ਦੀਆਂ ਦੇਖੋ ਜਿਹਦੇ ਨਾਲ ਸਾਡੇ ਮਨ ਦੇ ਵਿੱਚ ਖੇੜਾ ਪੈਦਾ ਹੋਵੇ, ਹਾਸਾ ਅੰਦਰੋਂ ਆਪੇ ਕੁਦਰਤੀ ਤੌਰ 'ਤੇ ਬਾਹਰ ਨਿਕਲੇ ਅਤੇ ਸਾਡੀ ਪੂਰੀ ਬਾਡੀ ਐਕਟੀਵੇਟ ਹੋ ਜਾਂਦੀ ਹੈ ਹੱਸਣ ਦੇ ਨਾਲ। ਸਾਡਾ ਸਾਰੇ ਜਿਹੜੇ ਸੈੱਲ ਹੈ, ਹੈਪੀ ਹਾਰਮੋਨਸ ਹੈ, ਮਾਸਪੇਸ਼ੀਆਂ ਸਾਡੀਆਂ ਅਤੇ ਇਮਿਊਨ ਸਿਸਟਮ, ਸਾਰਾ ਸਰੀਰ ਅੰਦਰੋਂ ਇੱਕਦਮ ਇੱਕ ਦੂਜੇ ਨਾਲ ਮਤਲਬ ਜੁੜ ਜਾਂਦਾ ਅਤੇ ਉਹਦਾ ਸਿੱਧਾ ਸਿੱਧਾ ਅਸਰ ਜਿਹੜਾ ਸਾਡੇ ਚਿਹਰੇ 'ਤੇ ਪੈਂਦਾ। ਹੁਣ ਤੁਸੀਂ ਲਾ ਲਓ ਹਿਸਾਬ ਵੀ ਹੱਸਣਾ, ਖਿੜਖਿੜ ਹੱਸਣਾ, ਸੱਚੀ ਹੱਸਣਾ ਕਿੰਨਾ ਜ਼ਰੂਰੀ ਹੈ ਸਾਡੇ ਲਈ। ਹਾਸੇ ਹੱਸਣ ਲਈ ਕਈ ਵਾਰ ਕਿਸੇ ਦਾ ਸਾਥ ਬਹੁਤ ਮਾਇਨੇ ਰੱਖਦਾ। ਆਪਦਾ ਕੋਈ ਬਹੁਤ ਪਿਆਰਾ ਜਿਹਾ ਦੋਸਤ, ਬਹੁਤ ਪਿਆਰੀ ਜਿਹੀ ਸਹੇਲੀ, ਕੋਈ ਬਹੁਤ ਖਾਸ ਰਿਸ਼ਤਾ, ਉਹਦੇ ਨਾਲ ਮਿਲ ਬੈਠੋ, ਇੱਕ ਚਾਹ ਦਾ ਕੱਪ ਸਾਂਝਾ ਕਰੋ, ਦਿਲ ਦੀਆਂ ਗੱਲਾਂ ਕਰੋ, ਹਾਸੇ ਵਾਲੀਆਂ ਗੱਲਾਂ ਕਰੋ, ਬੈਸਟ ਟਰੀਟਮੈਂਟ ਹੈ। ਇਹਦੇ ਨਾਲ ਪੋਜ਼ੀਟਿਵ ਐਨਰਜੀ ਸਾਨੂੰ ਮਿਲਦੀ ਹੈ ਅਤੇ ਚਿਹਰਾ ਇਸ ਤਰ੍ਹਾਂ ਗਦਗਦ ਕਰ ਉੱਠਦਾ ਕਿ ਲੱਗਦਾ ਕਿ ਤੂੰ ਬਾਹਰੋਂ ਟਰੀਟਮੈਂਟ ਕਰਾਇਆ। ਹੋ ਸਕਦਾ ਤੁਹਾਨੂੰ ਕੋਈ ਪੁੱਛ ਵੀ ਲਵੇ ਕਿ ਤੁਸੀਂ ਚਿਹਰੇ 'ਤੇ ਕੀ ਕਰਵਾਇਆ, ਹੈ ਨਾ। ਸੋ ਇਹੀ ਗੱਲਾਂ ਬਾਤਾਂ ਸੀਗੀਆਂ। ਮੈਨੂੰ ਲੱਗਿਆ ਕਿ ਜ਼ਿੰਦਗੀ 'ਚ ਹਾਸੇ ਅਸੀਂ ਗਵਾਉਣ ਨਹੀਂ ਦੇਣੇ, ਗੁਆਚਣ ਨਹੀਂ ਦੇਣੇ, ਅਤੇ ਜਦੋਂ ਵੀ ਮੌਕਾ ਮਿਲੇ, ਜਿੱਥੇ ਵੀ ਮਿਲੇ, ਉੱਥੇ ਆਪਦੇ ਆਪ ਨੂੰ ਖੁਸ਼ ਰੱਖੋ, ਹੱਸੋ ਵੀ ਅਤੇ ਦੂਜਿਆਂ ਨੂੰ ਹਸਾਓ ਵੀ, ਅਤੇ ਚਿਹਰੇ ਦੀਆਂ ਰੌਣਕਾਂ, ਆਪਦੇ ਮਨ ਦੀਆਂ ਰੌਣਕਾਂ ਇਸੇ ਤਰ੍ਹਾਂ ਬਣਾਈ ਰੱਖੋ, ਇਹ ਗਵਾਚਣੀਆਂ ਨਹੀਂ ਚਾਹੀਦੀਆਂ। ਆਪਦੇ ਆਲੇ ਦੁਆਲੇ ਦੇ ਵਿੱਚ ਹਾਸੇ ਵੰਡੋ ਅਤੇ ਉੱਥੋਂ ਹਾਸੇ ਹੀ ਆਪਦੇ ਲਈ ਹਾਸਲ ਕਰੋ। ਜੇ ਕੋਈ ਤੁਹਾਡੇ ਕੋਲ ਨੈਗੇਟਿਵ ਜਿਹੀ ਗੱਲ ਕਰਦਾ ਵੀ ਹੈਗਾ, ਤਾਂ ਉਹਨੂੰ ਵੀ ਹਸਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਕਈ ਲੋਕਾਂ ਦੀ ਆਦਤ ਹੁੰਦੀ ਆ ਆਪਦੀਆਂ ਬਿਮਾਰੀਆਂ ਹੀ ਦੱਸੀ ਜਾਂਦੇ ਆ, ਆਪਣੀ ਨੈਗੇਟਿਵਿਟੀ ਜੀ ਬਦੋ ਬਦੀ ਤੁਹਾਡੇ ਤੇ ਸਿੱਟਦੇ ਆ, ਦੂਜਿਆਂ ਤੇ ਸੁੱਟਦੇ ਆ। ਸੋ ਉਹਨਾਂ ਨੂੰ ਵੀ ਹੱਸਣ ਲਾਓ, ਹੱਸਣ ਦੀ ਜਾਚ ਸਿਖਾਓ। ਤੇ ਉਹ ਕਹਿੰਦੇ ਨਹੀਂ ਹੁੰਦੇ ਕਿ ਤੇਰਾ ਕਿਹੜਾ ਮੁੱਲ ਲੱਗਦਾ। ਸੋ ਹਾਸਾ ਇੱਕ ਇਹੋ ਜਿਹੀ ਸੌਗਾਤ ਹੈ ਜਿਹੜੀ ਜਦੋਂ ਅਸੀਂ ਕਿਸੇ ਨੂੰ ਦਿੰਨੇ ਆ ਤਾਂ ਸਾਡਾ ਕਿਹੜਾ ਮੁੱਲ ਲੱਗਦਾ। ਸੋ ਹੱਸਦੇ ਰਹੋ, ਹਸਾਉਂਦੇ ਰਹੋ, ਤੰਦਰੁਸਤੀਆਂ ਮਾਣੋ, ਤੰਦਰੁਸਤੀਆਂ ਵੰਡਦੇ ਰਹੋ। ਤੇ ਅੱਜ ਦਾ ਇਹੀ ਸੀਗਾ ਟੌਪਿਕ। ਫਿਰ ਜਲਦੀ ਮਿਲਾਂਗੇ ਕਿਸੇ ਹੋਰ ਨਵੇਂ ਵਿਸ਼ੇ ਨਾਲ, ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।